ਦੇਖੋ, ਗੱਲ ਇਹ ਆ, ਬੁਨਿਆਦੀ ਤੌਰ 'ਤੇ ਜਿਹੜਾ ਫਤਵਾ ਹੈ ਉਹ ਸਰਕਾਰ ਤੋਂ ਖਿਲਾਫ ਹੈ, ਸਾਡੇ ਹਲਕੇ 'ਚ ਕਾਂਗਰਸ ਪਾਰਟੀ ਦੇ ਹੱਕ 'ਚ ਹੈ। ਹੁਣ ਤੱਕ ਜਿਹੜੇ ਨਤੀਜੇ ਆਏ ਆ, ਬਾਰਾਂ ਸੀਟਾਂ ਦੇ ਨਤੀਜੇ ਆਏ ਆ ਅਨੰਦਪੁਰ ਬਲਾਕ ਦੇ ਵਿੱਚ, ਬਲਾਕ ਸੰਮਤੀ ਦੇ, ਜਿਹਦੇ ਚੋਂ ਸੱਤ ਜਿਹੜੇ ਆ ਉਹ ਕਾਂਗਰਸ ਦੇ ਹੱਕ 'ਚ ਗਏ ਹੈ। ਰਹੀ ਗੱਲ ਜ਼ਿਲ੍ਹਾ ਪਰਿਸ਼ਦ ਦੀ, ਜ਼ਿਲ੍ਹਾ ਪਰਿਸ਼ਦ ਇੱਕ ਭਰਤਗੜ੍ਹ ਜ਼ੋਨ ਹੈ ਸਾਡਾ, ਉਹਦੀ ਗਿਣਤੀ ਹੁਣ ਤੋਂ ਚਾਰ ਘੰਟੇ ਪਹਿਲਾਂ ਤੱਕ ਹੋ ਚੁੱਕੀ ਹੈ, ਲੇਕਿਨ ਭਾਰੀ ਦਬਾਅ ਤੋਂ ਬਾਅਦ ਇਹਨਾਂ ਨੇ ਹੁਣ ਡਿਕਲੇਅਰ ਕੀਤੀ ਹੈ, ਉਹ ਅਸੀਂ ਉਹ ਜਿੱਤ ਲਈ। ਦੂਜੀ ਸੀਟ ਹੈਗੀ ਕੋਟਲੇ ਦੀ। ਕੋਟਲੇ ਦੀ ਸੀਟ ਤੇ ਗਿਣਤੀ ਹੋਈ ਨੂੰ ਇਸ ਵੇਲੇ ਚਾਰ ਘੰਟੇ ਹੋ ਗਏ। ਅਸੀਂ ਕਰੀਬ ਦੋ ਸੌ ਅਠਾਨਵੇਂ ਵੋਟ ਤੋਂ ਜਿੱਤ ਚੁੱਕੇ ਹਾਂ ਉੱਥੇ, ਲੇਕਿਨ ਐਸਡੀਐਮ ਸਾਹਿਬ, ਰਿਟਰਨਿੰਗ ਅਫਸਰ ਸਾਹਿਬ ਉਹਦਾ ਰਿਜ਼ਲਟ ਨਹੀਂ ਡਿਕਲੇਅਰ ਕਰ ਰਹੇ।
ਕਾਰਨ ਕੀ ਮੰਨਦੇ ਹੋ ਕਿ?
ਕਾਰਨ ਇਹ ਹੈ, ਇਹ ਉਹਦੇ ਚ ਹੇਰਾਫੇਰੀ ਕਰਨਾ ਚਾਹਦੇ ਕਿਸੇ ਨਾ ਕਿਸੇ ਤਰੀਕੇ ਨਾਲ, ਲੋਕਾਂ ਦੇ ਦਿੱਤੇ ਹੋਏ ਫਤਵੇ ਨੂੰ ਮਿੱਟੀ 'ਚ ਰੋਲ ਕੇ ਉਹਨੂੰ ਫੈਸਲੇ ਨੂੰ, ਜਿਹੜਾ ਫੈਸਲਾ ਲੋਕਾਂ ਨੇ ਦਿੱਤਾ ਉਹਨੂੰ ਬਦਲਣਾ ਚਾਹੁੰਦੇ ਆ।
ਭਾਰੀ ਤਾਦਾਦ ਦੇ ਵਿੱਚ ਤੁਹਾਡੇ ਨਾਲ ਸਮਰਥਕ ਵੀ ਮੌਜੂਦ ਹੈ।
ਹਜ਼ਾਰਾਂ ਦੀ ਤਾਦਾਦ 'ਚ ਇਸ ਵੇਲੇ ਲੋਕ ਇੱਥੇ ਖੜੇ ਹੈ, ਲੋਕਾਂ 'ਚ ਗੁੱਸਾ ਹੈ, ਇਸ ਗੱਲ ਦੀ ਨਾਰਾਜ਼ਗੀ ਹੈ।
ਹੁਣ ਕਿਸ ਜ਼ੋਨ ਨੂੰ ਲੈ ਕੇ, ਕਿਹੜੀ ਪ- ਜ਼ਿਲ੍ਹਾ ਪ੍ਰੀਸ਼ਦ ਨੂੰ ਲੈ ਕੇ ਅਹ,
ਇਹ ਕੋਟਲਾ ਨੂੰ ਕੋਟਲਾ ਨੂੰ ਕੋਟਲਾ ਨੂੰ ਲੈ ਕੇ ਇੱਥੇ ਰੇੜਕਾ ਫਸਿਆ ਹੈ।
ਕਿਹੜਾ ਉਮੀਦਵਾਰ ਹੈਗਾ ਜਿਹੜਾ ਕਿੰਨੀ ਕੁ ਵੋਟਾਂ ਨਾਲ ਪਹਿਲਾਂ ਜੇਤੂ ਕਰਾਰ ਦਿੱਤਾ ਗਿਆ?
ਤੇ ਜੇਤੂ ਕਰਾਰ ਤਾਂ ਦਿੱਤਾ ਨਹੀਂ ਨਾ, ਗਿਣਤੀ ਹੋ ਗਈ। ਗਿਣਤੀ ਮੁਕੰਮਲ ਹੋਣ ਤੋਂ ਬਾਅਦ ਜਿਹੜੀ ਉਹ ਸ਼ੀਟ ਹੈ, ਜਿਹੜੀ ਉਹਦੀ ਰਿਜ਼ਲਟ ਸ਼ੀਟ ਹੈ ਜਿਹੜੀ, ਉਹ ਤਿਆਰ ਹੋ ਗਈ। ਊਸ਼ਾ ਦੇਵੀ ਸਾਡੀ ਉਮੀਦਵਾਰ ਹੈ, ਚਾਰ ਸੌ ਵੋਟ ਤੋਂ ਉਹ ਜੇਤੂ ਹੋ ਗਈ, ਲੇਕਿਨ ਉਹਦੀ ਫਾਰਮਲ ਜਿਹੜੀ ਡੈਕਲੇਰੇਸ਼ਨ ਹੈ ਉਹ ਨਹੀਂ ਕਰ ਰਹੇ।
ਤਾਜ਼ਾ ਅਪਡੇਟ ਕੀ ਹੈ?
ਤਾਜ਼ਾ ਅਪਡੇਟ ਹੈ, ਇੱਥੇ ਸਟੇਲਮੇਟ ਹੈ, ਉਹ ਅੰਦਰ ਬੈਠੇ ਐਸਡੀਐਮ ਸਾਹਿਬ, ਅਸੀਂ ਹਜ਼ਾਰਾਂ ਦੀ ਤਾਦਾਦ 'ਚ ਲੋਕ ਬਾਹਰ ਬੈਠੇ ਹੈ, ਐਸਐਸਪੀ ਸਾਹਿਬ ਗੇਟ ਤੇ ਖੜੇ ਹੈ ਤੇ ਐਸਐਸਪੀ ਸਾਹਿਬ ਕੋਸ਼ਿਸ਼ ਕਰ ਰਹੇ ਹੈ ਉਹਨਾਂ ਨੂੰ ਸਮਝਾਉਣ ਦੀ ਵੀ ਇੱਦਾਂ ਨਾ ਕਰੋ, ਜੋ ਸਹੀ ਹੈ ਉਹ ਕਰੋ।
ਕੀ ਗੱਲਬਾਤ ਹੋਈ?
ਮੈਂ ਐਸਐਸਪੀ ਸਾਹਿਬ ਨੂੰ ਇਹ ਗੱਲ ਕਹੀ ਹੈ ਵੀ ਇਹ ਮੱਲੋ ਮੱਲੀ ਕਾਨੂੰਨ ਵਿਵਸਥਾ ਦਾ ਮਸਲਾ ਖੜਾ ਹੋਏਗਾ, ਇਹਨੂੰ ਨਾ ਕੀਤਾ ਜਾਏ। ਲੋਕਾਂ 'ਚ ਨਾਰਾਜ਼ਗੀ ਹੈ, ਗੁੱਸਾ ਹੈ। ਜੋ ਲੋਕਾਂ ਦਾ ਫਤਵਾ ਹੈਗਾ ਉਹਦੇ ਮੁਤਾਬਕ ਜੋ ਨਤੀਜਾ ਹੈਗਾ ਉਹ ਸੁਣਾ ਦਿਓ ਤਾਂ ਕਿ ਲੋਕ ਘਰੋਂ ਘਰੀ ਆਪਣੇ ਘਰ ਨੂੰ ਜਾਣ।
ਤੁਹਾਨੂੰ ਕੀ ਲੱਗਦਾ ਕਿ ਮੁੱਛ ਦਾ ਸਵਾਲ ਬਣੀ ਹੋਈ ਹੈ ਉਹਨਾਂ ਦੇ ਵੀ ਤੇ ਤੁਹਾਡੇ ਵੀ?
ਨਹੀਂ, ਸਾਡਾ ਕਾਹਦਾ ਮੁੱਛ ਦਾ ਸਵਾਲ ਹੈ? ਸਾਡਾ ਤਾਂ ਮੁੱਛ ਦਾ ਸਵਾਲ ਨਹੀਂ ਹੈ। ਇਸ ਮੁੱਛ ਦਾ ਸਵਾਲ ਤਾਂ ਇਹ ਆ ਸਾਡਾ ਤਾਂ ਕਿ ਲੋਕ ਫਤਵੇ ਦੀ ਕਦਰ ਕੀਤੀ ਜਾਏ, ਜੋ ਲੋਕਾਂ ਨੇ ਫੈਸਲਾ ਦਿੱਤਾ ਉਹਦਾ ਸਤਿਕਾਰ ਕੀਤਾ ਜਾਏ। ਉਹਨਾਂ ਦਾ ਮੁੱਛ ਦਾ ਸਵਾਲ ਨਹੀਂ ਹੈ, ਉਹਨਾਂ ਦੀ ਹੈਂਕੜਬਾਜੀ ਹੈ ਕਿ ਜਿੱਤ ਭਾਵੇਂ ਤੁਸੀਂ ਗਏ ਪਰ ਅਸੀਂ ਮੰਨਦੇ ਨਹੀਂ।
ਮੰਨ ਲਓ ਮੰਨ ਲਓ ਇਹ ਰਿਜ਼ਲਟ ਤੁਹਾਡੇ ਉਲਟ ਜਾਂਦਾ ਹੈ ਤੇ ਅਗਲੇ
ਹਾਂ, ਫਿਰ ਜੋ ਕਾਰਵਾਈ ਹੋਏਗੀ ਕਰਾਂਗੇ, ਅਸੀਂ ਲੜਾਂਗੇ ਇਹਨੂੰ, ਇਹਨੂੰ ਆਖਰ ਤੱਕ ਲੜਾਂਗੇ।
ਕੀ ਦੁਬਾਰਾ ਕਾਊਂਟਿੰਗ ਕੀਤੀ ਜਾਵੇ ਜਾਂ
ਇਹ ਅੰਦਰ ਕੀ ਹੁੰਦਾ ਮੈਨੂੰ ਇਸ ਗੱਲ ਦਾ ਨਹੀਂ ਪਤਾ। ਤਿੰਨ ਘੰਟੇ ਤੋਂ ਕਾਊਂਟਿੰਗ ਪੂਰੀ ਹੋਈ, ਲੇਕਿਨ ਇਹ ਐਲਾਨ ਨਹੀਂ ਕਰਦੇ।
ਕੋਈ ਨਹੀਂ ਭਾਜੀ, ਇੱਕ ਮਿੰਟ ਪਿੱਛੇ ਹੋ ਜਾਓ।
ਮੇਰੀ ਪ੍ਰਾਰਥਨਾ, ਇਹ ਸਰਾਸਰ ਧੱਕਾ।
ਕੋਈ।
ਇੱਧਰ ਚੱਲੋ ਯਾਰ, ਚਲੋ ਚਲੋ ਵੀਰ।
ਉੱਧਰ ਆ ਜਾਓ ਪਿੱਛੇ, ਉੱਧਰ ਪਰਲੀ ਸਾਈਡ। ਵੀਰ ਭਾਈ ਲਾ ਦੋ ਦੋ ਕਨਾਰ।
ਰਾਣਾ ਕੇਪੀ ਜਿੰਦਾਬਾਦ, ਰਾਣਾ ਕੇਪੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਉੱਧਰ ਆ ਜਾਓ ਪਿੱਛੇ, ਉੱਧਰ ਪਰਲੀ ਸਾਈਡ। ਵੀਰ ਭਾਈ ਲਾ ਦੋ ਦੋ ਕਨਾਰ।
ਰਾਣਾ ਕੇਪੀ ਜਿੰਦਾਬਾਦ, ਰਾਣਾ ਕੇਪੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਇੱਧਰ ਚੱਲੋ ਯਾਰ, ਚਲੋ ਚਲੋ ਵੀਰ।